ਨਗਰ ਤੋਂ ਸਾਹਮਣੇ ਆ ਰਹੀ ਹੈ। ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮੁੰਡੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਪਿੰਡ ਪਮਿਆਲ ਨੇੜੇ ਸੜਕੀ ਹਾਦਸਾ ਹੁੰਦਾ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਦਰਖਤ 'ਚ ਇਹ ਮੋਟਰਸਾਈਕਲ ਵੱਜਦਾ ਹੈ, ਜਿਸ ਤੋਂ ਬਾਅਦ ਥਾਂ ਤੇ ਹੀ ਮੁੰਡੇ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਜਿਹੜਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ, ਉਸ ਦਾ ਨਾਂ ਜਿਹੜਾ ਹੈ ਉਹ ਮੁਖਵਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ। 19 ਸਾਲ ਮਹਿਜ਼ ਉਹਦੀ ਉਮਰ ਸੀ ਔਰ ਕਿਹਾ ਜਾ ਰਿਹਾ ਹੈ ਕਿ ਜਨਮ ਦਿਨ ਮਨਾਉਣ ਦੇ ਲਈ ਉਹ ਆਪਣੇ ਘਰ ਆਇਆ ਹੋਇਆ ਸੀ। ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਇਕਲੌਤਾ ਪੁੱਤ ਸੀ, ਜਿਹਦੇ ਜਨਮ ਦਿਨ ਦਾ ਚਾਅ ਸੀਗਾ ਪੂਰੇ ਪਰਿਵਾਰ ਵਿੱਚ ਔਰ ਗੁਜਰਾਤ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ 'ਚ ਇਹ ਨੌਜਵਾਨ ਕੰਮ ਕਰਦਾ ਸੀ ਔਰ ਜਨਮ ਦਿਨ ਮਨਾਉਣ ਦੇ ਲਈ ਇਹ ਇੱਕ ਦੋ ਦਿਨ ਪਹਿਲਾਂ ਹੀ ਆਪਣੇ ਪਿੰਡ ਆਇਆ ਹੋਇਆ ਸੀਗਾ ਤਾਂ ਕਿ ਆਪਣੇ ਪਰਿਵਾਰ ਦੇ ਨਾਲ ਆਪਣਾ ਇੱਕ ਖਾਸ ਦਿਨ ਮਨਾ ਸਕੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਜਨਮ ਦਿਨ ਵਾਲੇ ਦਿਨ ਹੀ ਇਹ ਨੌਜਵਾਨ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਜਾਣਕਾਰੀ ਮਿਲੀ ਹੈ ਕਿ ਗੁਰਦਾਸਪੁਰ ਤੋਂ ਬਹਿਰਾਮਪੁਰ ਰੋਡ ਉੱਤੇ ਪਿੰਡ ਪਸਿਆਲ ਹੈ, ਜਿੱਥੇ ਇਹ ਸੜਕੀ ਹਾਦਸਾ ਹੁੰਦਾ ਹੈ। ਕਿਹਾ ਜਾ ਰਿਹਾ ਹੈ ਕਿ ਕੋਈ ਅਣਪਛਾਤਾ ਵਾਹਨ ਸੀ ਜਿਸ ਦੀ ਲਾਈਟਾਂ ਜਿਹੜੀਆਂ ਸੀ ਉਹ ਤੇਜ਼ ਹੋਣ ਕਰਕੇ ਉਹ ਅੱਖਾਂ ਦੇ ਵਿੱਚ ਇਸ ਨੌਜਵਾਨ ਦੇ ਪੈਂਦੀ ਹੈ, ਜਿਸ ਕਰਕੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਉਸ ਦਾ ਨੌਜਵਾਨ ਦਾ ਮੋਟਰਸਾਈਕਲ ਜਿਹੜਾ ਹੈ ਉਹ ਸੜਕ ਕਿਨਾਰੇ ਲੱਗੇ ਸਫੇਦੇ ਦੇ ਦਰਖਤ ਵਿੱਚ ਜਾ ਵੱਜਦਾ ਹੈ, ਜਿਸ ਕਰਕੇ ਥਾਂ ਤੇ ਹੀ ਇਸ ਮੁੰਡੇ ਦੀ ਮੌਤ ਹੋ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾ ਰਹੀ ਹੈ ਔਰ ਲਾਸ਼ ਨੂੰ ਪਰਿਵਾਰ ਕੋਲ ਸਪੁਰਦ ਕਰ ਦਿੱਤਾ ਗਿਆ ਹੈ। ਬੇਹੱਦ ਮੰਦਭਾਗੀ ਖਬਰ ਉਸ ਪਰਿਵਾਰ ਦੇ ਲਈ, ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਮੌਤ ਹੋ ਗਈ ਹੈ, ਉਹ ਵੀ ਜਨਮ ਦਿਨ ਵਾਲੇ ਦਿਨ, ਤਾਂ ਪਰਿਵਾਰ ਦਾ ਹਾਲ ਦੇਖਣ ਵਾਲਾ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈ ਉਹ ਰੋ ਰਿਹਾ ਹੈ, ਆਪਣੇ ਪੁੱਤ ਨੂੰ ਵਾਪਸ ਬੁਲਾ ਰਿਹਾ ਹੈ, ਪਰ ਅਫਸੋਸ ਕਿ ਹੁਣ ਜਿਹੜਾ ਪੁੱਤ ਹੈ ਉਹ ਵਾਪਸ ਨਹੀਂ ਆਏਗਾ ਕਦੇ। ਔਰ ਜਿਹੜੇ ਪਿੰਡ ਦੇ ਲੋਕ ਨੇ, ਹਰ ਇੱਕ ਦੀ ਅੱਖਾਂ ਨਮ ਨੇ। ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਨੌਜਵਾਨ ਹੈ ਮੁਖਵਿੰਦਰ ਕੁਮਾਰ, 19 ਸਾਲ ਮਹਿਜ਼ ਇਸ ਦੀ ਉਮਰ ਹੈ ਔਰ ਪ੍ਰਾਈਵੇਟ ਕੰਪਨੀ ਦੇ ਵਿੱਚ ਇੱਕ ਕੰਮ ਕਰਦਾ ਸੀ ਔਰ ਗੁਜਰਾਤ ਤੋਂ ਵਾਪਸ ਆਇਆ ਸੀ, ਪਿੰਡ ਪਰਤਿਆ ਸੀ ਆਪਣੇ ਜਨਮ ਦਿਨ ਮਨਾਉਣ ਦੇ ਲਈ, ਪਰ ਨਹੀਂ ਸੀ ਪਤਾ ਕਿ ਇੰਨਾ ਵੱਡਾ ਭਾਣਾ ਜਿਹੜਾ ਹੈ ਉਸ ਪਰਿਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਵਾਪਰ ਜਾਣਾ ਹੈ। ਫਿਲਹਾਲ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਹੈ ਉਹ ਪਸਿਆਲ ਪਿੰਡ ਤੋਂ ਆ ਰਹੀ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਸਫੇਦੇ ਦਰਖਤ ਦੇ ਵਿੱਚ ਮੋਟਰਸਾਈਕਲ ਵੱਜਦਾ ਹੈ ਔਰ ਜਿਸ ਕਰਕੇ ਥਾਂ ਤੇ ਹੀ ਮੁਖਵਿੰਦਰ ਕੁਮਾਰ ਦੀ ਮੌਤ ਹੋ ਜਾਂਦੀ ਹੈ। ਔਰ ਉਸ ਤੋਂ ਵੱਡੀ ਮੰਦਭਾਗੀ ਖਬਰ ਹੈ ਕਿ ਜਿਸ ਦਿਨ ਇਸ ਮੁੰਡੇ ਦੀ ਮੌਤ ਹੋਈ ਹੈ, ਉਹ ਦਿਨ ਜਿਹੜਾ ਸੀ ਉਸ ਦਾ ਜਨਮ ਦਿਨ ਵਾਲਾ ਦਿਨ ਸੀ, ਖੁਸ਼ੀਆਂ ਭਰਿਆ ਦਿਨ ਸੀ। ਪਰਿਵਾਰ ਉਡੀਕ ਕਰ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਆਵੇ ਤੇ ਘਰ ਦੇ ਵਿੱਚ ਜਨਮ ਦਿਨ ਇਸ ਨੌਜਵਾਨ ਦਾ ਮਨਾਏ, ਪਰ ਨਹੀਂ ਸੀ ਪਤਾ ਕਿ ਮੁੰਡਾ ਮੁੜ ਵਾਪਸ ਨਹੀਂ ਆਣਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਿਹਾ ਪਰਿਵਾਰ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਦੇ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਏ। ਜੋ ਨਮਕ ਖਾਲਸਾ, ਵਾਹਿਗੁਰੂ ਫਤਿਹ।
ਇਸ ਵੇਲੇ ਦੀ ਵੱਡੀ ਖਬਰ ਦੀਨਾ ਨਗਰ ਤੋਂ ਸਾਹਮਣੇ ਆ ਰਹੀ ਹੈ। ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮੁੰਡੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਪਿੰਡ ਪਮਿਆਲ ਨੇੜੇ ਸੜਕੀ ਹਾਦਸਾ ਹੁੰਦਾ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਦਰਖਤ 'ਚ ਇਹ ਮੋਟਰਸਾਈਕਲ ਵੱਜਦਾ ਹੈ, ਜਿਸ ਤੋਂ ਬਾਅਦ ਥਾਂ ਤੇ ਹੀ ਮੁੰਡੇ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਜਿਹੜਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ, ਉਸ ਦਾ ਨਾਂ ਜਿਹੜਾ ਹੈ ਉਹ ਮੁਖਵਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ। 19 ਸਾਲ ਮਹਿਜ਼ ਉਹਦੀ ਉਮਰ ਸੀ ਔਰ ਕਿਹਾ ਜਾ ਰਿਹਾ ਹੈ ਕਿ ਜਨਮ ਦਿਨ ਮਨਾਉਣ ਦੇ ਲਈ ਉਹ ਆਪਣੇ ਘਰ ਆਇਆ ਹੋਇਆ ਸੀ, ਮਾਪਿਆਂ ਦਾ ਇਕਲੌਤਾ ਸਹਾਰਾ ਸੀ।
ਇਕਲੌਤਾ ਪੁੱਤ ਸੀ ਜਿਹਦੇ ਜਨਮ ਦਿਨ ਦਾ ਚਾਅ ਸੀਗਾ ਪੂਰੇ ਪਰਿਵਾਰ ਵਿੱਚ ਔਰ ਗੁਜਰਾਤ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ 'ਚ ਇਹ ਨੌਜਵਾਨ ਕੰਮ ਕਰਦਾ ਸੀ ਔਰ ਜਨਮ ਦਿਨ ਮਨਾਉਣ ਦੇ ਲਈ ਇਹ ਇੱਕ ਦੋ ਦਿਨ ਪਹਿਲਾਂ ਹੀ ਆਪਣੇ ਪਿੰਡ ਆਇਆ ਹੋਇਆ ਸੀਗਾ ਤਾਂ ਕਿ ਆਪਣੇ ਪਰਿਵਾਰ ਦੇ ਨਾਲ ਆਪਣਾ ਇੱਕ ਖਾਸ ਦਿਨ ਮਨਾ ਸਕੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਜਨਮ ਦਿਨ ਵਾਲੇ ਦਿਨ ਹੀ ਇਹ ਨੌਜਵਾਨ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਜਾਣਕਾਰੀ ਮਿਲੀ ਹੈ ਕਿ ਗੁਰਦਾਸਪੁਰ ਤੋਂ ਬਹਿਰਾਮਪੁਰ ਰੋਡ ਉੱਤੇ ਪਿੰਡ ਪਸਿਆਲ ਹੈ, ਜਿੱਥੇ ਇਹ ਸੜਕੀ ਹਾਦਸਾ ਹੁੰਦਾ ਹੈ। ਕਿਹਾ ਜਾ ਰਿਹਾ ਹੈ ਕਿ ਕੋਈ ਅਣਪਛਾਤਾ ਵਾਹਨ ਸੀ ਜਿਸ ਦੀ ਲਾਈਟਾਂ ਜਿਹੜੀਆਂ ਸੀ ਉਹ ਤੇਜ਼ ਹੋਣ ਕਰਕੇ ਉਹ ਅੱਖਾਂ ਦੇ ਵਿੱਚ ਇਸ ਨੌਜਵਾਨ ਦੇ ਪੈਂਦੀ ਹੈ, ਜਿਸ ਕਰਕੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਉਸ ਦਾ ਨੌਜਵਾਨ ਦਾ ਮੋਟਰਸਾਈਕਲ ਜਿਹੜਾ ਹੈ ਉਹ ਸੜਕ ਕਿਨਾਰੇ ਲੱਗੇ ਸਫੇਦੇ ਦੇ ਦਰਖਤ ਵਿੱਚ ਜਾ ਵੱਜਦਾ ਹੈ, ਜਿਸ ਕਰਕੇ ਥਾਂ ਤੇ ਹੀ ਇਸ ਮੁੰਡੇ ਦੀ ਮੌਤ ਹੋ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾ ਰਹੀ ਹੈ ਔਰ ਲਾਸ਼ ਨੂੰ ਪਰਿਵਾਰ ਕੋਲ ਸਪੁਰਦ ਕਰ ਦਿੱਤਾ ਗਿਆ ਹੈ। ਬੇਹੱਦ ਮੰਦਭਾਗੀ ਖਬਰ ਉਸ ਪਰਿਵਾਰ ਦੇ ਲਈ, ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਮੌਤ ਹੋ ਗਈ ਹੈ, ਉਹ ਵੀ ਜਨਮ ਦਿਨ ਵਾਲੇ ਦਿਨ, ਤਾਂ ਪਰਿਵਾਰ ਦਾ ਹਾਲ ਦੇਖਣ ਵਾਲਾ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈ ਉਹ ਰੋ ਰਿਹਾ ਹੈ, ਆਪਣੇ ਪੁੱਤ ਨੂੰ ਵਾਪਸ ਬੁਲਾ ਰਿਹਾ ਹੈ, ਪਰ ਅਫਸੋਸ ਕਿ ਹੁਣ ਜਿਹੜਾ ਪੁੱਤ ਹੈ ਉਹ ਵਾਪਸ ਨਹੀਂ ਆਏਗਾ ਕਦੇ। ਔਰ ਜਿਹੜੇ ਪਿੰਡ ਦੇ ਲੋਕ ਨੇ, ਹਰ ਇੱਕ ਦੀ ਅੱਖਾਂ ਨਮ ਨੇ। ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਨੌਜਵਾਨ ਹੈ ਮੁਖਵਿੰਦਰ ਕੁਮਾਰ, 19 ਸਾਲ ਮਹਿਜ਼ ਇਸ ਦੀ ਉਮਰ ਹੈ ਔਰ ਪ੍ਰਾਈਵੇਟ ਕੰਪਨੀ ਦੇ ਵਿੱਚ ਇੱਕ ਕੰਮ ਕਰਦਾ ਸੀ ਔਰ ਗੁਜਰਾਤ ਤੋਂ ਵਾਪਸ ਆਇਆ ਸੀ, ਪਿੰਡ ਪਰਤਿਆ ਸੀ ਆਪਣੇ ਜਨਮ ਦਿਨ ਮਨਾਉਣ ਦੇ ਲਈ, ਪਰ ਨਹੀਂ ਸੀ ਪਤਾ ਕਿ ਇੰਨਾ ਵੱਡਾ ਭਾਣਾ ਜਿਹੜਾ ਹੈ ਉਸ ਪਰਿਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਵਾਪਰ ਜਾਣਾ ਹੈ। ਫਿਲਹਾਲ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਹੈ ਉਹ ਪਸਿਆਲ ਪਿੰਡ ਤੋਂ ਆ ਰਹੀ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਸਫੇਦੇ ਦਰਖਤ ਦੇ ਵਿੱਚ ਮੋਟਰਸਾਈਕਲ ਵੱਜਦਾ ਹੈ ਔਰ ਜਿਸ ਕਰਕੇ ਥਾਂ ਤੇ ਹੀ ਮੁਖਵਿੰਦਰ ਕੁਮਾਰ ਦੀ ਮੌਤ ਹੋ ਜਾਂਦੀ ਹੈ। ਔਰ ਉਸ ਤੋਂ ਵੱਡੀ ਮੰਦਭਾਗੀ ਖਬਰ ਹੈ ਕਿ ਜਿਸ ਦਿਨ ਇਸ ਮੁੰਡੇ ਦੀ ਮੌਤ ਹੋਈ ਹੈ, ਉਹ ਦਿਨ ਜਿਹੜਾ ਸੀ ਉਸ ਦਾ ਜਨਮ ਦਿਨ ਵਾਲਾ ਦਿਨ ਸੀ, ਖੁਸ਼ੀਆਂ ਭਰਿਆ ਦਿਨ ਸੀ। ਪਰਿਵਾਰ ਉਡੀਕ ਕਰ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਆਵੇ ਤੇ ਘਰ ਦੇ ਵਿੱਚ ਜਨਮ ਦਿਨ ਇਸ ਨੌਜਵਾਨ ਦਾ ਮਨਾਏ, ਪਰ ਨਹੀਂ ਸੀ ਪਤਾ ਕਿ ਮੁੰਡਾ ਮੁੜ ਵਾਪਸ ਨਹੀਂ ਆਣਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਿਹਾ ਪਰਿਵਾਰ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਦੇ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਏ। ਜੋ ਨਮਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਦੀ ਵੱਡੀ ਖਬਰ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ। ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮੁੰਡੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਪਿੰਡ ਪਮਿਆਲ ਨੇੜੇ ਸੜਕੀ ਹਾਦਸਾ ਹੁੰਦਾ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਦਰਖਤ 'ਚ ਇਹ ਮੋਟਰਸਾਈਕਲ ਵੱਜਦਾ ਹੈ, ਜਿਸ ਤੋਂ ਬਾਅਦ ਥਾਂ ਤੇ ਹੀ ਮੁੰਡੇ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਜਿਹੜਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ, ਉਸ ਦਾ ਨਾਂ ਜਿਹੜਾ ਹੈ ਉਹ ਮੁਖਵਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ। 19 ਸਾਲ ਮਹਿਜ਼ ਉਹਦੀ ਉਮਰ ਸੀ ਔਰ ਕਿਹਾ ਜਾ ਰਿਹਾ ਹੈ ਕਿ ਜਨਮ ਦਿਨ ਮਨਾਉਣ ਦੇ ਲਈ ਉਹ ਆਪਣੇ ਘਰ ਆਇਆ ਹੋਇਆ ਸੀ। ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਇਕਲੌਤਾ ਪੁੱਤ ਸੀ, ਜਿਹਦੇ ਜਨਮ ਦਿਨ ਦਾ ਚਾਅ ਸੀਗਾ ਪੂਰੇ ਪਰਿਵਾਰ ਵਿੱਚ ਔਰ ਗੁਜਰਾਤ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ 'ਚ ਇਹ ਨੌਜਵਾਨ ਕੰਮ ਕਰਦਾ ਸੀ ਔਰ ਜਨਮ ਦਿਨ ਮਨਾਉਣ ਦੇ ਲਈ ਇਹ ਇੱਕ ਦੋ ਦਿਨ ਪਹਿਲਾਂ ਹੀ ਆਪਣੇ ਪਿੰਡ ਆਇਆ ਹੋਇਆ ਸੀਗਾ ਤਾਂ ਕਿ ਆਪਣੇ ਪਰਿਵਾਰ ਦੇ ਨਾਲ ਆਪਣਾ ਇੱਕ ਖਾਸ ਦਿਨ ਮਨਾ ਸਕੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਜਨਮ ਦਿਨ ਵਾਲੇ ਦਿਨ ਹੀ ਇਹ ਨੌਜਵਾਨ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਜਾਣਕਾਰੀ ਮਿਲੀ ਹੈ ਕਿ ਗੁਰਦਾਸਪੁਰ ਤੋਂ ਬਹਿਰਾਮਪੁਰ ਰੋਡ ਉੱਤੇ ਪਿੰਡ ਪਸਿਆਲ ਹੈ, ਜਿੱਥੇ ਇਹ ਸੜਕੀ ਹਾਦਸਾ ਹੁੰਦਾ ਹੈ। ਕਿਹਾ ਜਾ ਰਿਹਾ ਹੈ ਕਿ ਕੋਈ ਅਣਪਛਾਤਾ ਵਾਹਨ ਸੀ ਜਿਸ ਦੀ ਲਾਈਟਾਂ ਜਿਹੜੀਆਂ ਸੀ ਉਹ ਤੇਜ਼ ਹੋਣ ਕਰਕੇ ਉਹ ਅੱਖਾਂ ਦੇ ਵਿੱਚ ਇਸ ਨੌਜਵਾਨ ਦੇ ਪੈਂਦੀ ਹੈ, ਜਿਸ ਕਰਕੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਉਸ ਦਾ ਨੌਜਵਾਨ ਦਾ ਮੋਟਰਸਾਈਕਲ ਜਿਹੜਾ ਹੈ ਉਹ ਸੜਕ ਕਿਨਾਰੇ ਲੱਗੇ ਸਫੇਦੇ ਦੇ ਦਰਖਤ ਵਿੱਚ ਜਾ ਵੱਜਦਾ ਹੈ, ਜਿਸ ਕਰਕੇ ਥਾਂ ਤੇ ਹੀ ਇਸ ਮੁੰਡੇ ਦੀ ਮੌਤ ਹੋ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾ ਰਹੀ ਹੈ ਔਰ ਲਾਸ਼ ਨੂੰ ਪਰਿਵਾਰ ਕੋਲ ਸਪੁਰਦ ਕਰ ਦਿੱਤਾ ਗਿਆ ਹੈ। ਬੇਹੱਦ ਮੰਦਭਾਗੀ ਖਬਰ ਉਸ ਪਰਿਵਾਰ ਦੇ ਲਈ, ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਮੌਤ ਹੋ ਗਈ ਹੈ, ਉਹ ਵੀ ਜਨਮ ਦਿਨ ਵਾਲੇ ਦਿਨ, ਤਾਂ ਪਰਿਵਾਰ ਦਾ ਹਾਲ ਦੇਖਣ ਵਾਲਾ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈ ਉਹ ਰੋ ਰਿਹਾ ਹੈ, ਆਪਣੇ ਪੁੱਤ ਨੂੰ ਵਾਪਸ ਬੁਲਾ ਰਿਹਾ ਹੈ, ਪਰ ਅਫਸੋਸ ਕਿ ਹੁਣ ਜਿਹੜਾ ਪੁੱਤ ਹੈ ਉਹ ਵਾਪਸ ਨਹੀਂ ਆਏਗਾ ਕਦੇ। ਔਰ ਜਿਹੜੇ ਪਿੰਡ ਦੇ ਲੋਕ ਨੇ ਹਰ ਇੱਕ ਦੀ ਅੱਖਾਂ ਨਮ ਨੇ। ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਨੌਜਵਾਨ ਹੈ ਮੁਖਵਿੰਦਰ ਕੁਮਾਰ, 19 ਸਾਲ ਮਹਿਜ਼ ਇਸ ਦੀ ਉਮਰ ਹੈ ਔਰ ਪ੍ਰਾਈਵੇਟ ਕੰਪਨੀ ਦੇ ਵਿੱਚ ਇੱਕ ਕੰਮ ਕਰਦਾ ਸੀ ਔਰ ਗੁਜਰਾਤ ਤੋਂ ਵਾਪਸ ਆਇਆ ਸੀ, ਪਿੰਡ ਪਰਤਿਆ ਸੀ ਆਪਣੇ ਜਨਮ ਦਿਨ ਮਨਾਉਣ ਦੇ ਲਈ, ਪਰ ਨਹੀਂ ਸੀ ਪਤਾ ਕਿ ਇੰਨਾ ਵੱਡਾ ਭਾਣਾ ਜਿਹੜਾ ਹੈ ਉਸ ਪਰਿਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਵਾਪਰ ਜਾਣਾ ਹੈ। ਫਿਲਹਾਲ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਹੈ ਉਹ ਪਸਿਆਲ ਪਿੰਡ ਤੋਂ ਆ ਰਹੀ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਸਫੇਦੇ ਦਰਖਤ ਦੇ ਵਿੱਚ ਮੋਟਰਸਾਈਕਲ ਵੱਜਦਾ ਹੈ ਔਰ ਜਿਸ ਕਰਕੇ ਥਾਂ ਤੇ ਹੀ ਮੁਖਵਿੰਦਰ ਕੁਮਾਰ ਦੀ ਮੌਤ ਹੋ ਜਾਂਦੀ ਹੈ। ਔਰ ਉਸ ਤੋਂ ਵੱਡੀ ਮੰਦਭਾਗੀ ਖਬਰ ਹੈ ਕਿ ਜਿਸ ਦਿਨ ਇਸ ਮੁੰਡੇ ਦੀ ਮੌਤ ਹੋਈ ਹੈ, ਉਹ ਦਿਨ ਜਿਹੜਾ ਸੀ ਉਸ ਦਾ ਜਨਮ ਦਿਨ ਵਾਲਾ ਦਿਨ ਸੀ, ਖੁਸ਼ੀਆਂ ਭਰਿਆ ਦਿਨ ਸੀ। ਪਰਿਵਾਰ ਉਡੀਕ ਕਰ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਆਵੇ ਤੇ ਘਰ ਦੇ ਵਿੱਚ ਜਨਮ ਦਿਨ ਇਸ ਨੌਜਵਾਨ ਦਾ ਮਨਾਏ, ਪਰ ਨਹੀਂ ਸੀ ਪਤਾ ਕਿ ਮੁੰਡਾ ਮੁੜ ਵਾਪਸ ਨਹੀਂ ਆਣਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਿਹਾ ਪਰਿਵਾਰ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਹਦੇ ਨਾਲ ਸਫੈਦੇ ਨਾਲ ਵੱਜ ਕੇ ਉਸ ਦੇ ਬੱਚੇ ਦੀ ਮੌਤ ਹੋਈ ਹੈ। ਬਹੁਤ ਹੀ ਗਰੀਬ ਪਰਿਵਾਰ ਦਾ ਇਹ ਬੱਚਾ, ਉਹਦਾ ਪਿਓ ਮਜ਼ਦੂਰੀ ਕਰਦਾ ਸੀ ਔਰ ਆਪ ਵੀ ਇਹ ਮਜ਼ਦੂਰੀ ਕਰਦਾ। ਅੱਜ ਇਸ ਦਾ ਜਨਮ ਦਿਨ ਸੀ। ਇਹ ਕੱਲਾ ਕੱਲਾ ਬੱਚਾ ਸੀਗਾ ਮਾਂ ਪਿਓ ਦਾ, ਜੋ ਇੰਨਾ ਵੱਡਾ ਘਾਟਾ ਉਹਨਾਂ ਨੂੰ ਪਿਆ ਹੈ। ਜੋ ਵੀ ਸੱਜਣ ਇਹ ਵੀਡੀਓ ਦੇਖੇ, ਉਹ ਸਾਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਕੋਈ ਜਿੰਨੀ ਕੁ ਮਦਦ ਹੋ ਸਕਦੀ ਹੋਏ, ਉਸ ਪਰਿਵਾਰ ਦੀ ਮਦਦ ਕੀਤੀ ਜਾਏ। ਜੋ ਨਮਕ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਦੀ ਵੱਡੀ ਖਬਰ ਦੀਨਾ ਨਗਰ ਤੋਂ ਸਾਹਮਣੇ ਆ ਰਹੀ ਹੈ। ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਜਨਮ ਦਿਨ ਵਾਲੇ ਦਿਨ ਹੀ ਮੁੰਡੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਪਿੰਡ ਪਮਿਆਲ ਨੇੜੇ ਸੜਕੀ ਹਾਦਸਾ ਹੁੰਦਾ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਦਰਖਤ 'ਚ ਇਹ ਮੋਟਰਸਾਈਕਲ ਵੱਜਦਾ ਹੈ, ਜਿਸ ਤੋਂ ਬਾਅਦ ਥਾਂ ਤੇ ਹੀ ਮੁੰਡੇ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਜਿਹੜਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ, ਉਸ ਦਾ ਨਾਂ ਜਿਹੜਾ ਹੈ ਉਹ ਮੁਖਵਿੰਦਰ ਕੁਮਾਰ ਦੱਸਿਆ ਜਾ ਰਿਹਾ ਹੈ। 19 ਸਾਲ ਮਹਿਜ਼ ਉਹਦੀ ਉਮਰ ਸੀ ਔਰ ਕਿਹਾ ਜਾ ਰਿਹਾ ਹੈ ਕਿ ਜਨਮ ਦਿਨ ਮਨਾਉਣ ਦੇ ਲਈ ਉਹ ਆਪਣੇ ਘਰ ਆਇਆ ਹੋਇਆ ਸੀ। ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਇਕਲੌਤਾ ਪੁੱਤ ਸੀ, ਜਿਹਦੇ ਜਨਮ ਦਿਨ ਦਾ ਚਾਅ ਸੀਗਾ ਪੂਰੇ ਪਰਿਵਾਰ ਵਿੱਚ। ਔਰ ਗੁਜਰਾਤ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ 'ਚ ਇਹ ਨੌਜਵਾਨ ਕੰਮ ਕਰਦਾ ਸੀ ਔਰ ਜਨਮ ਦਿਨ ਮਨਾਉਣ ਦੇ ਲਈ ਇਹ ਇੱਕ ਦੋ ਦਿਨ ਪਹਿਲਾਂ ਹੀ ਆਪਣੇ ਪਿੰਡ ਆਇਆ ਹੋਇਆ ਸੀਗਾ ਤਾਂ ਕਿ ਆਪਣੇ ਪਰਿਵਾਰ ਦੇ ਨਾਲ ਆਪਣਾ ਇੱਕ ਖਾਸ ਦਿਨ ਮਨਾ ਸਕੇ, ਪਰ ਉਸ ਨੂੰ ਨਹੀਂ ਸੀ ਪਤਾ ਕਿ ਮੌਤ ਉਸ ਦਾ ਇੰਤਜ਼ਾਰ ਕਰ ਰਹੀ ਹੈ। ਜਨਮ ਦਿਨ ਵਾਲੇ ਦਿਨ ਹੀ ਇਹ ਨੌਜਵਾਨ ਜਿਹੜਾ ਹੈ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਜਾਣਕਾਰੀ ਮਿਲੀ ਹੈ ਕਿ ਗੁਰਦਾਸਪੁਰ ਤੋਂ ਬਹਿਰਾਮਪੁਰ ਰੋਡ ਉੱਤੇ ਪਿੰਡ ਪਸਿਆਲ ਹੈ, ਜਿੱਥੇ ਇਹ ਸੜਕੀ ਹਾਦਸਾ ਹੁੰਦਾ ਹੈ।
ਕਿਹਾ ਜਾ ਰਿਹਾ ਹੈ ਕਿ ਕੋਈ ਅਣਪਛਾਤਾ ਵਾਹਨ ਸੀ ਜਿਸ ਦੀ ਲਾਈਟਾਂ ਜਿਹੜੀਆਂ ਸੀ ਉਹ ਤੇਜ਼ ਹੋਣ ਕਰਕੇ ਉਹ ਅੱਖਾਂ ਦੇ ਵਿੱਚ ਇਸ ਨੌਜਵਾਨ ਦੇ ਪੈਂਦੀ ਹੈ, ਜਿਸ ਕਰਕੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਔਰ ਉਸ ਦਾ ਨੌਜਵਾਨ ਦਾ ਮੋਟਰਸਾਈਕਲ ਜਿਹੜਾ ਹੈ ਉਹ ਸੜਕ ਕਿਨਾਰੇ ਲੱਗੇ ਸਫੇਦੇ ਦੇ ਦਰਖਤ ਵਿੱਚ ਜਾ ਵੱਜਦਾ ਹੈ, ਜਿਸ ਕਰਕੇ ਥਾਂ ਤੇ ਹੀ ਇਸ ਮੁੰਡੇ ਦੀ ਮੌਤ ਹੋ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਵੱਲੋਂ ਤਹਿਕੀਕਾਤ ਕੀਤੀ ਜਾ ਰਹੀ ਹੈ ਔਰ ਲਾਸ਼ ਨੂੰ ਪਰਿਵਾਰ ਕੋਲ ਸਪੁਰਦ ਕਰ ਦਿੱਤਾ ਗਿਆ ਹੈ। ਬੇਹੱਦ ਮੰਦਭਾਗੀ ਖਬਰ ਉਸ ਪਰਿਵਾਰ ਦੇ ਲਈ, ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਮੌਤ ਹੋ ਗਈ ਹੈ, ਉਹ ਵੀ ਜਨਮ ਦਿਨ ਵਾਲੇ ਦਿਨ, ਤਾਂ ਪਰਿਵਾਰ ਦਾ ਹਾਲ ਦੇਖਣ ਵਾਲਾ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਪਰਿਵਾਰ ਜਿਹੜਾ ਹੈ ਉਹ ਰੋ ਰਿਹਾ ਹੈ, ਆਪਣੇ ਪੁੱਤ ਨੂੰ ਵਾਪਸ ਬੁਲਾ ਰਿਹਾ ਹੈ, ਪਰ ਅਫਸੋਸ ਕਿ ਹੁਣ ਜਿਹੜਾ ਪੁੱਤ ਹੈ ਉਹ ਵਾਪਸ ਨਹੀਂ ਆਏਗਾ ਕਦੇ। ਔਰ ਜਿਹੜੇ ਪਿੰਡ ਦੇ ਲੋਕ ਨੇ, ਹਰ ਇੱਕ ਦੀ ਅੱਖਾਂ ਨਮ ਨੇ। ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਨੌਜਵਾਨ ਹੈ ਮੁਖਵਿੰਦਰ ਕੁਮਾਰ, 19 ਸਾਲ ਮਹਿਜ਼ ਇਸ ਦੀ ਉਮਰ ਹੈ ਔਰ ਪ੍ਰਾਈਵੇਟ ਕੰਪਨੀ ਦੇ ਵਿੱਚ ਇੱਕ ਕੰਮ ਕਰਦਾ ਸੀ ਔਰ ਗੁਜਰਾਤ ਤੋਂ ਵਾਪਸ ਆਇਆ ਸੀ, ਪਿੰਡ ਪਰਤਿਆ ਸੀ ਆਪਣੇ ਜਨਮ ਦਿਨ ਮਨਾਉਣ ਦੇ ਲਈ, ਪਰ ਨਹੀਂ ਸੀ ਪਤਾ ਕਿ ਇੰਨਾ ਵੱਡਾ ਭਾਣਾ ਜਿਹੜਾ ਹੈ ਉਸ ਪਰਿਵਾਰ ਦੇ ਨਾਲ, ਉਸ ਨੌਜਵਾਨ ਦੇ ਨਾਲ ਵਾਪਰ ਜਾਣਾ ਹੈ। ਫਿਲਹਾਲ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੇਹੱਦ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਹੈ ਉਹ ਪਸਿਆਲ ਪਿੰਡ ਤੋਂ ਆ ਰਹੀ, ਜਿੱਥੇ ਵੱਡਾ ਹਾਦਸਾ ਵਾਪਰਿਆ ਹੈ। ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਰਕੇ ਸਫੇਦੇ ਦਰਖਤ ਦੇ ਵਿੱਚ ਮੋਟਰਸਾਈਕਲ ਵੱਜਦਾ ਹੈ ਔਰ ਜਿਸ ਕਰਕੇ ਥਾਂ ਤੇ ਹੀ ਮੁਖਵਿੰਦਰ ਕੁਮਾਰ ਦੀ ਮੌਤ ਹੋ ਜਾਂਦੀ ਹੈ। ਔਰ ਉਸ ਤੋਂ ਵੱਡੀ ਮੰਦਭਾਗੀ ਖਬਰ ਹੈ ਕਿ ਜਿਸ ਦਿਨ ਇਸ ਮੁੰਡੇ ਦੀ ਮੌਤ ਹੋਈ ਹੈ, ਉਹ ਦਿਨ ਜਿਹੜਾ ਸੀ ਉਸ ਦਾ ਜਨਮ ਦਿਨ ਵਾਲਾ ਦਿਨ ਸੀ, ਖੁਸ਼ੀਆਂ ਭਰਿਆ ਦਿਨ ਸੀ। ਪਰਿਵਾਰ ਉਡੀਕ ਕਰ ਰਿਹਾ ਸੀ ਕਿ ਉਹਨਾਂ ਦਾ ਮੁੰਡਾ ਆਵੇ ਤੇ ਘਰ ਦੇ ਵਿੱਚ ਜਨਮ ਦਿਨ ਇਸ ਨੌਜਵਾਨ ਦਾ ਮਨਾਏ, ਪਰ ਨਹੀਂ ਸੀ ਪਤਾ ਕਿ ਮੁੰਡਾ ਮੁੜ ਵਾਪਸ ਨਹੀਂ ਆਣਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਆਖ ਰਿਹਾ ਪਰਿਵਾਰ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਮੈਂ ਹਰਪਾਲ ਸਿੰਘ, ਸਾਬਕਾ ਸਰਪੰਚ ਪਿੰਡ ਜੋਗਰ ਦੇ ਬਾਬਤ ਪਿੰਡ ਜੋਗਰ ਵਿੱਚ ਦੁਖਦਾਈ ਘਟਨਾ ਵਾਪਰੀ ਹੈ ਕਿ ਇੱਕ 19 ਸਾਲ ਦਾ ਗਰੀਬ ਮੁਖਵਿੰਦਰ ਕੁਮਾਰ ਪੁੱਤਰ ਜਸਵਿੰਦਰਪਾਲ, ਜੋ ਗੁਰਦਾਸਪੁਰ ਤੋਂ ਆਪਣੇ ਨਿੱਜੀ ਕੰਮ ਤੋਂ ਵਾਪਸ ਸ਼ਾਮ ਪਿੰਡ ਜੋਗਰ ਨੂੰ ਆ ਰਿਹਾ ਸੀ ਤੇ ਪਿੰਡ ਪਸਿਆਲ ਦੇ ਨੇੜੇ ਉਹਦਾ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ।